ਮੈਂ ਆਪ ਬਾਈ ਜੱਟ ਲਾਉਣਾ।
ਬਣੀ ਹੈ, ਮੈਂ ਖੇਤ ਬੰਨੇ ਵਾਸਤੇ ਬਣੀ ਆ ਬੰਦੇ ਵਾਸਤੇ ਨਾ ਬਾਈ ਇਹ।
ਮੈਂ ਕਿਹਾ ਬਾਈ ਜੀ, ਅਸੀਂ ਆਪ ਆਪਦਾ ਖੇਤੀ ਦਾ ਕੰਮ ਇਹਨਾਂ ਦੇ ਉੱਤੇ ਕਰਾਉਂਦੇ ਰਹੇ ਹਾਂ ਪ੍ਰੋਪਰ।
ਠੀਕ ਆ ਬਾਈ ਜੀ, ਇਹਦਾ ਕਿੱਟ ਧਰ ਲਓ ਬੰਦੇ ਦੇ ਯੂਰੀ ਵਾਲਾ।
ਮੈਂ ਕਿਹਾ ਉਹਦਾ ਉਸੇ ਕੰਮ ਨੂੰ ਲੈ ਕੇ ਜਾਂਦੇ ਨੇ ਸਾਡੇ ਕੋਲੋਂ ਆਪਣੇ ਜ਼ਿਮੀਂਦਾਰ ਭਾਈ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਤੇ ਬਾਈ ਅੱਗੇ ਸਰਦੀਆਂ ਆ ਰਹੀਆਂ ਨੇ, ਮੀਂਹ ਕਣੀ ਦਾ ਕੋਈ ਦਿੱਕਤ ਹੋਵੇ ਇਹਨਾਂ ਨੂੰ?
ਮੀਂਹ ਚ ਬਾਈ ਜੀ ਮੈਂ ਕਹਿੰਦਾ ਮੋਟਰਸਾਈਕਲ ਬੰਦ ਹੋ ਜਾਂਦੇ ਆ ਪਾਣੀ 'ਚ, ਪਾਣੀ ਦੇ ਵਿੱਚ ਦੀ ਅਸੀਂ ਵੀਡੀਓ ਪਈਆਂ ਹੋਣਗੀਆਂ ਸਾਡੇ ਕੋਲ, ਦਿਖਾਵਾਂਗੇ ਤੁਹਾਨੂੰ।
ਇਹ ਨਹੀਂ ਬੰਦ ਹੁੰਦੇ ਬਾਈ। ਠੀਕ ਹੈ ਬਾਈ,
ਬਿਲਕੁਲ ਬੰਦਾ ਹੀ ਨੰਗਾ ਰਹਿੰਦਾ ਵੀ ਏਦਾਂ ਲੰਘੀਆਂ ਨੇ ਪਾਣੀ ਵਿੱਚ ਦੀ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਤੇ ਆਪਾਂ ਪਹੁੰਚੇ ਬਾਈ ZK motors Samana ਦੇ ਵਿੱਚ, ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਪਟਿਆਲਾ, ਤੇ ਇਲੈਕਟ੍ਰੋਨਿਕ ਸਕੂਟਰ ਕੰਮ ਆ ਬਾਈ ਦਾ। ਤੇ ਗੱਲਬਾਤ ਕਰਦੇ ਆ ਬਾਈ ਦੇ ਨਾਲ। ਲੋਕੇਸ਼ਨ ਜਿਹੜੀ ਹੈਗੀ ਆ ਬਾਈ ਜੀ ਭਵਾਨੀਗੜ੍ਹ ਰੋਡ ਨੇੜੇ ਗ੍ਰਿਡ ਪੈ ਜਾਂਦਾ ਬਾਈਆਂ ਨੂੰ। ਤੇ ਆਹ ਬਾਈਆਂ ਦੇ ਬਾਈ ਫਰਮ ਹੈਗੀ। ਤੇ ਜਿਵੇਂ ਆਪਾਂ ਨੂੰ ਪਤਾ ਦੀਵਾਲੀ ਆ ਰਹੀ ਹੈਗੀ, ਤੇ ਆਫਰ ਬਾਈਆਂ ਨੇ ਬੜੇ ਸੋਹਣੇ ਲਾਏ ਹੋਏ ਨੇ ਤੇ ਗਿਫਟ ਪਾਏ ਨੇ, ਦੇਖ ਸਕਦੇ ਆਪਾਂ। ਤੇ ਬਾਕੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਂ ਦੱਸ ਦਿਓ ਆਪਣਾ ਇੱਕ ਵਾਰ ਪਹਿਲਾਂ।
ਮੈਂ ਜੈਲਦਾਰ ਸੁਖਚੈਨ ਸਿੰਘ ਕੋਟਲੀ।
ਠੀਕ ਹੈ ਵੱਡੇ ਬਾਈ, ਤੇ ਆਪਣੀ ਫਰਮ ਦਾ ਨਾਮ ਬੋਲ ਦਿਓ ਫਿਰ ਜ਼ਰੂਰ ਬਾਈ ਜੀ।
ZK motors ਆਪਣੀ ਇੱਥੇ ਜੋ ਸਮਾਣੇ ਦੇ ਵਿੱਚ ZK motors ਨਾਮ ਤੇ ਆ।
ਠੀਕ ਹੈ, ਆਪਣੀ ਫਰੈਂਚਾਈਜ਼ੀ ਇੱਥੇ ਬਾਈ ਜੀ, ਬ੍ਰਾਂਚ ਇੱਕ ਉਰੇ ਹੈ ਜੀ।
ਜੀ, ਆਪਣੀ ਇੱਥੇ ਯਾਨੀ ਕਿ ਵੀ ਬੈਠਣ ਲੱਗੇ ਹੁਣ ਆਪਾਂ, ਆਪਣੇ ਹੋਰ ਵੀ ਛੋਟੇ ਛੋਟੇ ਕਾਊਂਟਰ ਕਾਫੀ ਸ਼ਹਿਰਾਂ ਦੇ ਵਿੱਚ ਚੱਲਦੇ ਆ।
ਠੀਕ ਹੈ ਭਾਜੀ, ਠੀਕ ਹੈ। ਤੇ ਜ਼ਿਲ੍ਹਾ ਆਪਾਂ ਨੂੰ ਪਟਿਆਲਾ ਪੈਂਦਾ ਜੀ।
ਡਿਸਟ੍ਰਿਕਟ ਪਟਿਆਲਾ।
ਠੀਕ ਹੈ ਬਾਈ ਜੀ। ਤੇ ਪ੍ਰੋਪਰ ਲੋਕੇਸ਼ਨ ਬੋਲ ਦਿਓ ਆਪਣੀ ਜਿਹੜੀ ਹੈਗੀ ਹੈ ਜੀ।
ਆਪਾਂ ਇਹ ਭਵਾਨੀਗੜ੍ਹ ਰੋਡ ਨੇੜੇ ਬਿਜਲੀ ਗ੍ਰਿਡ ਸਾਹਮਣੇ ਪੈਟਰੋਲੀਅਮ ਪੈਟਰੋਲ ਪੰਪ।
ਜੀ ਸਰ, ਪੈਟਰੋਲ ਪੰਪ ਜੀ, ਇੰਡੀਅਨ ਆਇਲ ਦਾ ਜੀ। ਠੀਕ ਹੈ ਜੀ। ਤੇ ਗੱਲਬਾਤ ਕਰੀਏ ਮੇਰੇ ਸਕੂਟੀਆਂ ਬਾਰੇ ਭਾਈ।
ਜੀ, ਬਿਲਕੁਲ ਦੱਸੋ
ਆ ਜਾਓ ਜੀ। ਤੇ ਸਰ ਪਹਿਲਾਂ ਆਪਾਂ ਇੱਥੇ ਸ਼ੁਰੂ ਕਰ ਲੈਣੀ ਆ, ਖੜਾ ਆਪਣੇ ਮਾਡਲ, ਦੱਸੋ ਬਾਈ ਜੀ ਦੇ ਬਾਰੇ ਮਾੜਾ ਜਿਹਾ।
ਜੀ। ਇਹ ਬਾਈ ਜੀ ਕੰਪੇਅਰ ਬ੍ਰਾਂਡ ਦਾ ਇਹ, ਇਹਦੇ ਯਾਨੀ ਕਿ ਨੰਬਰ ਵੀ ਲੱਗਦਾ, ਸਾਰੇ RTO ਦੇ ਅੰਡਰ ਇਹ ਸਾਰਾ ਰਜਿਸਟਰਡ ਹੁੰਦਾ ਪ੍ਰੋਪਰ।
ਠੀਕ ਹੈ ਬਾਈ ਜੀ, ਆਰਸੀ ਬਣਦੀ ਜਿਹਦੀ ਬਾਈ ਆਪਾਂ ਜੀ।
ਜੀ ਬਿਲਕੁਲ।
ਠੀਕ ਹੈ ਬਾਈ ਜੀ। ਤੇ ਗਿਫਟ ਨਾਲ ਦੇਣਾ ਵੱਡੇ ਬਾਈ ਆਪਣੇ?
ਇਹ ਬਾਈ ਜੀ ਆਫਰ ਹਾਂ ਨਾਲ ਬਿਲਕੁਲ ਫ੍ਰੀ ਹੈ ਬਾਈ ਜੀ, ਇਹ ਟੋਟਲੀ ਫ੍ਰੀ।
ਆਫਰ ਆ ਬਾਈ ਜੀ, ਸਾਰਿਆਂ ਦੀ ਪਾਏ ਨੇ ਬਾਈ।
ਇਸ ਵਾਰੀ ਆਪਾਂ ਦੀਵਾਲੀ ਧੂਮ ਧਾਮ ਨਾਲ ਖੁਸ਼ੀਆਂ ਕਰਕੇ ਦੇਣੀ ਆਪਾਂ ਨੇ ਬੱਚਿਆਂ ਨੂੰ, ਯਾਨੀ ਕਿ ਜਿਹੜਾ ਵੀ ਕਿਸੇ ਨੇ ਲੈਣਾ ਆਪਾਂ ਅਗਲਾ ਖੁਸ਼ ਹੋ ਕੇ ਜਾਵੇ।
ਠੀਕ ਹੈ ਵੱਡੇ ਬਾਈ, ਠੀਕ ਹੈ। ਸਕੂਟਰੀ ਜਿਹੜੇ ਗਿਫਟ ਦੇ ਰਹੇ ਹਾਂ ਜੀ ਆਪਾਂ, ਵੱਡੇ ਗਿਫਟ ਨੇ ਪੂਰੇ।
ਜੀ, ਬਿਲਕੁਲ। ਐਨ ਬਾਈ ਵਰਤਣ ਵਾਲੇ ਘਰੇ ਬੰਦਾ 6 ਮਹੀਨੇ ਯਾਦ ਕਰੂਗਾ ਪ੍ਰੋਪਰ ਚੱਲਣ।
ਠੀਕ ਹੈ ਵੱਡੇ ਜੀ ਬਾਈ। ਤੇ ਬਾਈ ਕੋਈ ਇਹ ਤਾਂ ਨਹੀਂ ਹੈਗਾ ਵੀ ਆਪਾਂ ਸਸਤਿਆਂ ਨਾਲ ਨਾਲ ਨਾ ਦੀਏ ਗਿਫਟ ਤੇ ਮਹਿੰਗੇ ਨਾ ਦੀਏ ਸਿਰਫ ਬਾਈ, ਇਹ ਗੱਲ ਤਾਂ ਨਹੀਂ ਹੈਗੀ ਆਪਣੀ ਬਾਈ?
ਨਹੀਂ, ਸਾਰਿਆਂ ਨਾਲ ਗਿਫਟ ਦੇਵਾਂਗੇ ਬਾਈ ਜੀ, ਤੇ ਘਰੇ ਵਰਤਣ ਵਾਲੇ ਗਿਫਟ ਨੇ ਬਿਲਕੁਲ।
ਸਾਰਿਆਂ ਦਾ ਗਿਫਟ ਵਧੀਆ ਬਾਈ। ਠੀਕ ਹੈ ਭਾਜੀ, ਠੀਕ ਹੈ। ਤੇ ਕੁਆਲਿਟੀ ਵਾਈਜ਼ ਕਿਵੇਂ ਆ ਬਾਈ, ਆਪਾਂ ਕੁਆਲਿਟੀ ਡੀਲ ਕਰ ਰਹੇ ਹਾਂ ਜੀ?
ਕੁਆਲਿਟੀ ਬਾਈ ਜੀ ਬਿਲਕੁਲ ਬੈਸਟ ਕੁਆਲਿਟੀ ਦੇ ਰਹੇ ਹਾਂ ਅਸੀਂ, ਲੀਥੀਅਮ ਦੇ ਵਿੱਚ ਵੀ ਦੇ ਰਹੇ ਹਾਂ ਤੇ ਵਿਦਆਊਟ, ਜਿਹਨੇ ਕਈ ਬੰਦੇ ਲਾਈਕ ਨਹੀਂ ਕਰਦੇ ਵੀ ਲੀਥੀਅਮ ਨਹੀਂ ਲੈਣੀ, ਅਸੀਂ ਉਹਨਾਂ ਲਈ ਦੂਜੀਆਂ ਦਿੰਦੇ ਹਾਂ, ਬਟ ਅਸੀਂ ਪ੍ਰੈਫਰ ਕਰਦੇ ਹਾਂ ਵੀ ਲੀਥੀਅਮ ਦੀ ਲਾਈਫ ਜ਼ਿਆਦਾ ਆ ਲੀਥੀਅਮ ਤੋਂ।
ਜੀ ਬਾਈ, ਲੈਡ ਵੀ ਦੇ ਦਿੰਦੇ ਬਾਈ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਲੁੱਕ ਵਾਈਜ਼ ਬੜੀ ਸੋਹਣੀ ਆ। ਟਾਇਰ ਕਿਵੇਂ ਰਹਿਣ ਵਾਲੇ ਬਾਈ, ਟਿਊਬਲੈਸ ਨੇ ਦੇ?
ਟਿਊਬਲੈਸ ਟਾਇਰ ਨੇ ਬਾਈ ਜੀ ਪ੍ਰੋਪਰ ਕੋਈ ਬਿਲਕੁਲ।
ਟਿਊਬਲੈਸ ਟਾਇਰ ਹੋਣਗੇ ਬਾਈ, ਕੋਈ ਪੈਂਚਰ ਹੋਣ ਦਾ ਖਤਰਾ ਨਹੀਂ ਆ। ਤੇ ਬਾਈ ਦੀ ਨੰਬਰ ਪਲੇਟ ਲੱਗੂ ਬਾਈ ਜੀ ਹਨਾ?
ਹਾਂਜੀ ਹਾਂ, ਨੰਬਰ ਪਲੇਟ।
ਠੀਕ ਹੈ, ਨੰਬਰ ਪਲੇਟ ਲੱਗੂ ਬਾਈ ਜੀ। ਤੇ ਕਿੰਨੀਆਂ ਬੈਟਰੀਆਂ ਵਿੱਚ ਡੀਲ ਕਰਦੇ ਆ ਪਹਿਲਾਂ ਬਾਈ ਆਪਾਂ? ਪੰਜ
ਇਹ ਬਾਈ ਜੀ ਇਹ ਚ ਸਿੰਗਲ ਬੈਟਰੀ ਹੈ, ਲੀਥੀਅਮ ਆ ਪ੍ਰੋਪਰ।
ਲੀਥੀਅਮ ਪਾਵਾਂਗੇ ਬਾਈ, ਲੀਥੀਅਮ ਪਾਉਣੀ ਹੈ ਬਾਈ ਜੀ। ਤੇ ਵੇਟ ਵਗੈਰਾ ਕਿੰਨਾ ਖਿੱਚ ਲੈਂਦੇ ਨੇ ਬਾਈ, ਗੱਲ ਕਰੀਏ ਆਪਾਂ ਇਹ?
ਵੇਟ ਬਾਈ ਜੀ ਬਿਲਕੁਲ ਐਂਡ ਪ੍ਰੋਪਰ, ਯਾਨੀ ਕਿ ਵੀ।
ਇੱਕ ਪ੍ਰੋਪਰ ਫੈਮਿਲੀ ਬੈਠ ਸਕਦੇ ਆ ਬਾਈ ਦੋ। ਹਾਂ ਠੀਕ ਹੈ ਬਾਈ।
ਹਾਂਜੀ ਹਾਂ ਬਾਈ ਬਿਲਕੁਲ।
ਤੇ ਗਾਹਾਂ ਬਾਈ ਆ ਗਿਆ ਕਲਰ ਕੰਬੀਨੇਸ਼ਨ ਹੈ ਬਾਈ, ਵੈਸੇ ਇਹ ਕਲਰ ਦਾ ਫਰਕ ਹੈਗਾ
ਹਾਂਜੀ ਬਾਈ, ਇਹ ਯਾਨੀ ਕਿ ਮੈਟੈਲਿਕ ਕਲਰ ਦੇ ਵਿੱਚ ਆ ਗਏ, ਜਿਹੜਾ ਯਾਨੀ ਕਿ ਆਪਣੇ ਜੈਨੂਅਲ ਕਾਰਾਂ ਦੇ ਵਿੱਚ ਆਉਂਦੇ ਆ ਨਾ ਜਿੱਦਾਂ ਉਹ, ਹਾਂ ਵੱਖਰੀ ਚੀਜ਼ ਹੈ ਪੂਰੀ ਐਨ।
ਜੀ ਬਾਈ, ਐਕਟਿਵਾ ਮਾਡਲ ਦੇ ਦਿੰਦੇ ਇਹਨੂੰ ਬਾਈ। ਠੀਕ ਹੈ ਬਾਈ ਜੀ, ਬਹੁਤ।
ਇਹ ਆਪਣੇ ਏਰੀਏ 'ਚ ਆਪਣੇ ਕੋਲ ਹੀ ਮਿਲੂਗਾ ਅੰਪੇਅਰ, ਹੋਰ ਕਿਸੇ ਕੋਲ
ਤੇ ਬਾਈ ਆਪਾਂ ਜਿਹੜੀ ਸਕੂਟੀਆਂ ਜਿਹੜੇ ਬਿਨਾਂ ਗਾਰੰਟੀ ਵੇਚ ਰਹੇ ਹਾਂ ਕਿ ਵੀ ਗਾਰੰਟੀ ਦੇ ਨਾਲ ਵੇਚ ਰਹੇ ਹਾਂ, ਇਹ ਵੀ ਦੱਸ ਦਿਓ।
ਬਾਈ ਜੀ ਬਿਲਕੁਲ ਗਾਰੰਟੀ ਦੇ ਨਾਲ ਦਿੰਨੇ ਆ ਅਗਲੇ ਨੂੰ, ਤੇ ਗਾਰੰਟੀ 1 ਮਿੰਟ ਤੋਂ ਪਹਿਲਾਂ ਭੁਗਤਦੇ ਆ ਇਹ ਵੀ ਨਾਲ।
ਇਹ ਵੀ ਹੈ ਬਾਈ ਜੀ। ਠੀਕ ਹੈ ਬਾਈ ਜੀ,
ਹਾਂ, ਕੋਈ ਇਹ ਨਹੀਂ ਹੈਗਾ ਵੀ ਕੋਈ ਅਗਲੇ ਨਾਲ ਅੱਜ ਕਹਿ ਕੇ ਦੇਤੀ ਆਪਾਂ ਕੱਲ ਨੂੰ। ਆਪਣਾ ਬਾਈ ਸਟੈਂਡ ਆ, ਹੋਰ ਵੀ ਕੰਮ ਬਥੇਰੇ ਕਰਦੇ ਆ ਆਪਾਂ, ਇਕੱਲਾ ਇਸੇ ਤੇ ਨਹੀਂ ਆਪਾਂ ਸਿਸਟਮ ਹੈਗਾ ਆਪਣਾ।
ਠੀਕ ਹੈ ਜੀ ਵੱਡੇ। ਠੀਕ ਹੈ ਭਾਜੀ। ਤੇ ਵਿਦਆਊਟ ਗਾਰੰਟੀ ਕੰਮ ਹੈ ਨਹੀਂ ਬਾਈ ਆਪਣਾ ਹਨਾ?
ਨਾ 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 ਨਾ, ਬਿਲਕੁਲ ਵੀ ਨਹੀਂ ਬਾਈ।
ਗਾਰੰਟੀ ਵਾਲਾ ਕੰਮ ਆ ਵੱਡੇ ਬਾਈ।
ਹਾਂ,
ਤੇ ਗਾਹਾਂ ਬਾਈ ਆ ਚੇਤਕ ਆ ਗਿਆ ਕੰਮ ਬੜਾ ਸੋਹਣਾ।
ਇਹਦੇ ਬਾਰੇ ਦੱਸੋ ਮਾੜਾ ਜਿਹਾ।
ਹਾਂਜੀ ਇਹ ਬਾਈ ਜੀ, ਇਹ 45,000 ਦਾ ਪੈਂਦਾ।
45,000 ਦਾ ਬਾਈ ਜੀ।
ਇਹ ਵੀ ਲੀਥੀਅਮ ਚ ਵੀ ਹੈਗਾ, ਇਹ ਵਿਦਆਊਟ ਲੀਥੀਅਮ ਵੀ ਹੈਗਾ, ਇਹ ਦੋਨੇ ਨੇ।
ਵਿਦਆਊਟ ਲਿਥੀਅਮ ਦੀ, ਠੀਕ ਹੈ।
ਇਹ ਵਿਦਆਊਟ ਆਰਟੀਓ ਨੇ, ਇਹਨਾਂ ਤੇ ਕੋਈ ਨੰਬਰ ਦੀ ਲੋੜ ਨਹੀਂ ਹੈ।
ਕੋਈ ਨੰਬਰ ਦੀ ਲੋੜ ਨਹੀਂ ਬਾਈ। ਤੇ ਮੈਕਸਿਮਮ ਸਪੀਡ ਕੀ ਰਹਿਣ ਵਾਲੀ ਹੈ ਬਾਈ ਇਹਨਾਂ ਦੀ ਗੱਲ ਕਰੀਏ ਆਪਾਂ, ਕਿੰਨਾ ਕੁ ਬਾਈ ਸਪੀਡ?
ਇਹ ਬਾਈ ਜੀ 50 ਤੋਂ 52 ਤੱਕ ਚਲੇ ਜਾਂਦੇ
50 ਤੋਂ 52 ਬਾਈ, ਮਤਲਬ ਬੱਚੇ ਚਲਾ ਸਕਦੇ ਨੇ ਬਾਈ ਆਪਾਂ।
ਆਰਾਮ ਨਾਲ ਬਾਈ ਜੀ।
ਠੀਕ ਹੈ ਵੱਡੇ ਬਾਈ, ਠੀਕ ਹੈ।
ਇਹ ਤਾਂ ਮੈਕਸਿਮਮ ਦੱਸੀ ਹੈ, ਇਸ ਤੋਂ ਘੱਟ ਹੀ ਰੱਖਦੇ ਆ।
ਤੇ ਕੱਟੇ ਰੱਖ ਦੇਣੇ ਬਾਈ ਜੀ, ਠੀਕ ਹੈ।
ਹਾਂਜੀ ਹਾਂ, ਇਹਦੀ ਕੰਟਰੋਲ ਹੈ, ਯਾਨੀ ਕਿ ਵੀ ਕੰਟਰੋਲਰ ਹੁੰਦੇ ਆ, ਸਪੀਡ ਬੱਚਿਆਂ ਨੂੰ ਤਾਂ ਆਪਾਂ ਘੱਟ ਕਰਕੇ ਹੀ ਦਿੰਦੇ ਹਾਂ।
ਠੀਕ ਹੈ ਬਾਈ ਜੀ। ਤੇ ਗਾਹਾਂ ਬਾਈ ਤਾਂ ਯੂਨਿਟ ਜ਼ਿਆਦਾ ਇਹਨੂੰ ਬਾਈ ਆਪਾਂ ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ।
ਹਾਂਜੀ ਹਾਂ, ਸਕੂਟਰ ਟਾਈਪ ਆ ਬਾਈ ਜੀ, ਇਹ ਕਿੰਗ ਬ੍ਰਾਂਡ ਆਪਣਾ। ਕਿੰਗ ਪੰਜਾਬ ਦੇ ਵਿੱਚ ਕਿੰਗ ਦਾ ਯਾਨੀ ਕਿ ਵੀ ਜਿਹੜਾ ਹੈਗਾ ਸਿਸਟਮ, ਉਹ ਇੱਕ ਕਿੰਗ ਬੰਦੇ ਹੀ ਲੈਂਦੇ ਨੇ, ਯਾਨੀ ਕਿ ਜਿਵੇਂ ਕਹਦੇ ਕਿੰਗ ਆ ਜੀ, ਆਪਾਂ ਬੰਦਿਆਂ ਨੂੰ ਰਾਜੇ ਬਣਾ ਕੇ ਤੋਰੀਦਾ ਪੂਰੀ ਬਾਈ ਜੀ।
ਵਾਹ ਜੀ ਵਾਹ, ਕਿੰਗੇ ਆ ਬਾਈ, ਹੈਂ ਗੱਲ ਕਰੀਏ ਕਿੰਗ ਰਾਜੇ ਵਾਲੀ ਫੀਲਿੰਗ ਆਉਂਦੀ ਹੈ ਬਾਈ ਉੱਤੇ ਬਾਈ। ਤੇ ਟਾਇਰ ਬਾਈ ਇਹਦੇ ਅਲਾਈ ਵੀਲ ਪਏ ਹੋਏ ਨੇ, ਦੇਖ ਸਕਦੇ ਆਪਾਂ।
ਅਲਾਈ ਨੇ ਬਾਈ ਜੀ, 12 ਜੀ 12 ਡਿਸਕ ਬਾਈ ਜੀ, ਬਿਲਕੁਲ ਐ ਕੰਟਰੋਲ ਪੂਰਾ ਬਾਈ ਜੀ ਇਹਨਾਂ ਸਪੀਡ ਦਾ, ਯਾਨੀ ਕਿ ਇਹਨਾਂ ਨਾਲ
ਠੀਕ ਹੈ ਬਾਈ, 12 ਨੰਬਰ ਟਾਇਰ ਹੋਣਗੇ ਫਰੰਟ ਵਾਲੇ ਤੇ ਡਿਸਕ ਬ੍ਰੇਕ ਨੇ ਵੱਡੇ ਬਾਈ। ਤੇ ਬਾਈ ਸਪੇਸ ਸਪੇਸ ਦੇਖੋ ਖੁੱਲੀ ਡੁੱਲੀ ਆ ਨਾ ਬਾਈ ਪੂਰੀ।
ਪੂਰਾ ਬਾਈ ਜੀ, ਬੰਦੇ ਨੇ ਐਨ ਕੋਈ ਘਰ ਦਾ ਵੀ ਸਮਾਨ ਲਿਆਉਣਾ ਐਨ ਪ੍ਰੋਪਰ ਦੇਖਦਾ, ਕੋਈ ਪ੍ਰੋਬਲਮ।
ਹਾਂ ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਸੀਟ ਪੂਰੀ ਖੁੱਲੀ ਡੁੱਲੀ ਆ ਪਿੱਛੇ ਹੈ ਨਾ ਵੱਡੇ ਬਾਈ।
ਸੀਟ ਬਾਈ ਪੂਰੀ ਐਨ ਓਪਨ, ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਬਾਈ ਜੀ, ਠੀਕ ਹੈ। ਤੇ ਕਹਾਂ ਬਾਈ ਆ ਗਈ ਸਕੂਟੀ ਆਪਣੀ, ਦੱਸੋ ਬਾਈ ਦੇ ਬਾਰੇ।
ਹਾਂਜੀ, ਇਹ ਬਾਈ ਜੀ ਕਿੰਗ, ਇਹ ਕਿੰਗ ਚ ਹੈ, ਯਾਨੀ ਕਿ ਇਹ ਵੀ ਡਬਲ ਲਾਈਟ ਦੇ ਵਿੱਚ ਆ ਗਈ, ਇਹ ਤੇ ਵਿਦ ਡਿਸਕ ਹੈ ਤੇ ਇਹ ਵੀ ਮੈਟੈਲਿਕ ਕਲਰ ਨੇ, ਐਨ ਕਲਰ ਵੀ ਯਾਨੀ ਕਿ ਧੁੱਪ ਚ ਫੇਡ ਫੂਡ ਨਹੀਂ ਹੁੰਦੇ ਹੈਗੇ।
ਠੀਕ ਹੈ ਬਾਈ, ਡਬਲ ਲਾਈਟ ਵੱਡੇ ਬਾਈ। ਠੀਕ ਹੈ ਬਾਈ ਜੀ, ਫੇਡ ਨਹੀਂ ਹੁੰਦਾ ਬਾਈ ਜੀ, ਸਹੀ ਗੱਲ ਆ।
ਇਹ ਆਪਾਂ ਨੇ ਆਪਦੇ ਆਰਡਰ ਤੇ ਸਪੈਸ਼ਲ ਚੀਜ਼ਾਂ ਨੇ, ਆਪਾਂ ਆਪਣੇ ਵੱਲੋਂ ਪੂਰਾ ਐਨ ਸੈਟੀਸਫੈਕਸ਼ਨ ਤੌਰ ਤੇ ਆਪਾਂ ਚੀਜ਼ਾਂ ਲਈਆਂ ਹੋਈਆਂ ਨੇ ਤਾਂ ਕਿ ਕਸਟਮਰ ਨੂੰ ਕਦੇ ਕੋਈ ਦਿੱਕਤ ਨਾ ਆਵੇ।
ਠੀਕ ਹੈ ਬਾਈ ਜੀ। ਤੇ ਬਾਈ ਮੀਂਹ ਕਣੀ ਦਾ ਪੈਸੇ ਦਾ ਮਤਲਬ ਮੁੜ ਜੇ ਬਾਈ ਕਹਦੀ ਆਪਾਂ।
ਮੈਂ ਕਿਹਾ ਬਾਈ ਕਮਾਲ ਦੀ ਗੱਲ, ਮੁੱਲ ਨਾ ਮੁੜਿਆ ਫਿਰ ਫਾਇਦਾ ਕੀ ਜ਼ਿਆਦਾਤਰ ਕਹਾਉਣ ਦਾ ਤਾਂ।
ਠੀਕ ਹੈ ਵੱਡੇ ਬਾਈ, ਫਾਇਦਾ ਕੀ ਆ ਬਾਈ ਜੀ। ਠੀਕ ਹੈ ਬਾਈ। ਤੇ ਕਲਰ ਬਾਈ ਦੋਨੋਂ ਨੇ ਇਹਦੇ ਵਿੱਚ ਹਨਾ ਬਾਈ, ਕਾਹ ਕਲਰ ਹੈਗਾ ਤੇ ਕਾਹ ਕਲਰ ਆ ਬਾਈ ਜੀ।
ਹਾਂਜੀ,
ਤੇ ਬਾਈ ਅੱਗੇ ਸਰਦੀਆਂ ਰਹਿਣੀ, ਮੀਂਹ ਕਣੀ ਦਾ ਕੋਈ ਹੋਵੇ ਇਹਨਾਂ ਨੂੰ,
ਮੀਂਹ ਚ ਬਾਈ ਜੀ ਮੈਂ ਕਹਿੰਦਾ ਮੋਟਰਸਾਈਕਲ ਬੰਦ ਹੋ ਜਾਂਦੇ ਆ ਪਾਣੀ 'ਚ, ਪਾਣੀ ਦੇ ਵਿੱਚ ਦੀ ਅਸੀਂ ਵੀਡੀਓ ਪਈਆਂ ਹੋਣਗੀਆਂ ਸਾਡੇ ਕੋਲ, ਦਿਖਾਵਾਂਗੇ ਤੁਹਾਨੂੰ, ਬਿਲਕੁਲ ਬੰਦਾ ਹੀ ਨੰਗਾ ਰਹਿੰਦਾ ਵੀ ਏਦਾਂ ਲੰਘੀਆਂ ਨੇ ਪਾਣੀ ਵਿੱਚ ਦੀ, ਕੋਈ ਪ੍ਰੋਬਲਮ ਨਹੀਂ।
ਇਹ ਨਹੀਂ ਬੰਦ ਹੁੰਦੇ ਬਾਈ। ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਦੇਖ ਰਹੇ ਨੇ ਬਾਈ, ਖੇਤ ਬੰਨੇ ਲੈ ਜੀ ਬਾਈ ਕਿ ਮਰਜੀ।
ਹਾਂਜੀ ਹਾਂਜੀ ਬਾਈ, ਪੂਰਾ ਲੈ ਕੇ ਜਾਂਦੇ ਨੇ ਸਾਡੇ ਕੋਲ ਕਸਟਮਰ।
ਅੱਛਾ ਬਾਈ, ਬਣੀ ਹੈ, ਮੈਂ ਕਿਹਾ ਖੇਤ ਬੰਨੇ ਵਾਸਤੇ ਬਣੀ ਹੈ ਬੰਦੇ ਵਾਸਤੇ ਹਨਾ ਬਾਈ ਇਹ।
ਮੈਂ ਆਪ ਬਾਈ ਲੈਂਡਲੋਰਡ, ਮੈਂ ਕਿਹਾ ਬਾਈ ਜੀ ਅਸੀਂ ਆਪ ਆਪਦਾ ਖੇਤੀ ਦਾ ਕੰਮ ਇਹਨਾਂ ਦੇ ਉੱਤੇ ਕਰਾਉਂਦੇ ਰਹੇ ਹਾਂ ਪ੍ਰੋਪਰ।
ਠੀਕ ਹੈ ਬਾਈ ਜੀ, ਇਹਦਾ ਕਿੱਟ ਧਰ ਲਓ ਬੰਦੇ ਦੇ ਯੂਰੀ ਵਾਲਾ।
ਮੈਂ ਕਿਹਾ ਉਹਦਾ ਉਸੇ ਕੰਮ ਨੂੰ ਲੈ ਕੇ ਜਾਂਦੇ ਨੇ ਸਾਡੇ ਕੋਲੋਂ ਆਪਣੇ ਜ਼ਿਮੀਂਦਾਰ ਭਾਈ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਤੇ ਬਾਈ ਬਾਕੀ
ਹਾਂ, ਹੁਣ ਤਾਂ ਜਿਵੇਂ ਕਹਿ ਦਈਏ ਰੋਟੀ ਟੁੱਕ ਖੇਤ ਨਹੀਂ ਲੈ ਕੇ ਜਾਂਦੇ ਅਗਲਾ, ਇਹਦੇ ਤੇ ਰੋਟੀ ਘਰੇ ਖਾਣ ਜਾਂਦਾ, ਕਿਹੜਾ ਤੇਲ ਮੱਚਦਾ।
ਤਰੀ ਖਾਣੇ ਆਉਂਦਾ ਬਾਈ, ਸਹੀ ਗੱਲ ਆ, ਸਹੀ ਗੱਲ ਆ।
ਹੋਰ ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਸਾਈਕਲ ਤੋਂ ਪੈਂਡਾ ਛੁੱਟ ਗਿਆ ਬਾਈ ਹਨਾ, ਸਾਈਕਲ ਤੋਂ ਮੋਟਰਸਾਈਕਲ ਤੇਲ ਤੋਂ ਬਚ ਗਿਆ ਬੰਦਾ। ਠੀਕ ਹੈ ਬਾਈ ਜੀ। ਤੇ ਮਾਡਲ ਆਪਣੇ ਸਾਰੇ ਨੇ ਵੱਡੇ ਬਾਈ ਹਨਾ, ਬਾਕੀ ਬਾਹਰ ਵੀ ਖੜੇ ਨੇ ਬਾਈਆਂ ਲਈ ਬਾਈ।
ਹਾਂਜੀ ਬਾਈ, ਸਾਰੇ
ਤੇ ਗਿਫਟ ਬਾਈ ਸਾਰਿਆਂ ਨਾਲ ਦੇਣੇ ਹਨਾ।
ਗਿਫਟ ਸਾਰਿਆਂ ਨਾਲ ਨੇ ਬਾਈ ਜੀ। ਗਿਫਟ ਤਾਂ ਅਸੀਂ ਦਿਲੋਂ ਬੰਦੇ ਨੂੰ ਦੁਖੀ ਨਹੀਂ ਕਰਨਾ ਕਿਸੇ ਨੂੰ ਯਾਰ, ਖੁਸ਼ ਕਰਕੇ ਹੀ ਤੋਰਨਾ, ਕੋਈ ਪ੍ਰੋਬਲਮ।
ਠੀਕ ਹੈ ਬਾਈ, ਖੁਸ਼ ਕਰਕੇ ਤੋਰਨਾ ਬਾਈ ਜੀ। ਤੇ ਬਾਈ ਇਹ ਤੋਂ ਬਿਨਾਂ ਹੋਰ ਕੋਈ ਆਫਰ ਆਪਣਾ?
ਗਿਫਟ ਤੋਂ ਇਲਾਵਾ ਵੀ ਬਾਈ ਜੀ ਡਿਸਕਾਊਂਟ ਚੱਲ ਰਿਹਾ ਮੈਕਸਿਮਮ, ਅਸੀਂ ਦੀਵਾਲੀ ਕਰਕੇ ਯਾਨੀ ਕਿ ਵੀ ਸਟਾਕ ਵੀ ਹੈ ਪ੍ਰੋਪਰ ਪੂਰਾ ਪੂਰਾ ਲਿਆਂਦਾ ਵੀ ਐਨ ਆਫਰ ਆਪਾਂ ਨੇ ਪੂਰੇ ਦੇਣੇ।
ਪੂਰੇ ਦੇਣੇ ਨੇ ਬਾਈ।
ਹਾਂ ਵੀ ਆਪਾਂ ਨੇ ਕੋਈ ਉਹ ਨਹੀਂ ਕਰਿਆ ਹੈਗਾ ਵੀ ਬੰਦਿਆਂ ਨੂੰ ਲਾਲਚ ਦਿਓ ਦਿਓ, ਆਪਾਂ ਗਿਫਟ ਜੈਨੂਅਨ ਜਿਵੇਂ ਡਿਸਕਾਊਂਟ ਦੇ ਕੇ ਤੋਰਨਾ।
ਠੀਕ ਹੈ ਵੱਡੇ ਬਾਈ, ਠੀਕ ਹੈ। ਤੇ ਬਾਈ ਆਪਣਾ ਪ੍ਰਾਈਸ ਹੈਗਾ 40,000 ਤੋਂ ਸਟਾਰਟ ਹਨਾ, 40 ਸਟਾਰਟ ਆ ਬਾਈ ਜੀ।
40 ਤੋਂ ਸਟਾਰਟ ਹੋ ਕੇ ਬਾਈ ਜੀ।
ਤੇ ਫਾਈਨੈਂਸ ਕਰਦਾ ਜੀ ਵੱਡੇ ਬਾਈ ਆਪਾਂ?
ਫਾਈਨੈਂਸ ਹੋ ਜਾਂਦਾ ਬਾਈ, ਇਹ ਸਾਡੇ ਨਾਲ ਹੀ ਹੈਗੇ ਨੇ ਬੰਦੇ ਦੇ ਘਰ ਉਹਦੇ ਤੇ ਹੁੰਦਾ ਸਿੰਪਲ ਦੇ ਅਕੋਰਡਿੰਗਲੀ।
ਆਧਾਰ ਕਾਰਡ ਪੈਨ ਕਾਰਡ ਤੇ ਬੈਂਕ ਖਾਤਾ ਲਿਆ ਹੋਇਆ ਹੁੰਦਾ ਤੇ ਸਕੂਟਰੀ ਲਈ ਆਪਾਂ ਬਾਈ।
ਹਾਂਜੀ ਹਾਂਜੀ ਹਾਂਜੀ, ਉਹ ਤੇ ਹੋ ਜਾਂਦਾ। ਹਾਂਜੀ ਹਾਂ, ਜਿਹੜੀ ਆਪਣੀ ਆਰਟੀਓ ਅੰਡਰ ਨੇ ਉਹਨਾਂ ਤੋਂ ਤਾਂ ਪ੍ਰੋਪਰ ਯਾਨੀ ਕਿ ਬੈਂਕਿੰਗ ਥਰੂ ਵੀ ਹੋ ਜਾਂਦਾ।
ਠੀਕ ਹੈ ਵੱਡੇ ਬਾਈ, ਠੀਕ ਆ। ਤੇ ਬਾਈ ਫਾਈਨੈਂਸ ਵੀ ਹੋ ਗਿਆ ਆਪਣਾ। ਤੇ ਆਉਣਾ ਕਿੱਥੇ ਬੰਦੇ ਨੂੰ, ਲੋਕੇਸ਼ਨ ਦੱਸ ਦੇ ਵੱਡੇ ਬਾਈ ਆਪਾਂ।
ਇਹ ਬਾਈ ਜੀ ਕਈ ਉਲਝਣ ਦੀ ਲੋੜ ਨਹੀਂ, ਸਮਾਣੇ ਦੇ ਵਿੱਚ ਬਿਜਲੀ ਗ੍ਰਿਡ ਆ, ਬੰਦਾ ਬਹਾਦਰ ਚੌਂਕ ਤੋਂ ਭਵਾਨੀਗੜ੍ਹ ਰੋਡ ਨੂੰ ਆਉਣਾ ਆਪਾਂ ਨੇ, ਤੇ ਗ੍ਰਿਡ ਦੇ ਨਾਲ ਹੀ ਪੰਪ ਆ, ਪੰਪ ਦੇ ਬਿਲਕੁਲ ਸਾਹਮਣੇ।
ਜੀ ਬਾਈ, ਠੀਕ ਹੈ ਵੱਡੇ ਬਾਈ। ਆਪਣੀ ਫਰਮ ਆ ਬਾਈ ਜੀ।
ਹਾਂਜੀ।
ਠੀਕ ਹੈ, ਇੱਥੇ ਹੀ ਮਿਲਾਂਗੇ ਆਪਾਂ ਏਰੀਆ ਵਿੱਚ ਉੱਤੇ ਨਾ।
ਬਾਈ ਜੀ ਇੱਥੇ ਮਿਲਾਂਗੇ ਜਾਂ ਮੋਹਾਲੀ ਮਿਲਾਂਗੇ।
ਠੀਕ ਹੈ ਵੱਡੇ ਬਾਈ, ਠੀਕ ਹੈ।
ਮੋਹਾਲੀ ਆਪਣਾ ਰੀਅਲ ਸਟੇਟ ਦਾ ਵੀ ਕੰਮ ਚੱਲਦਾ ਨਾ।
ਰੀਅਲ ਏਸਟੇਟ ਦਾ ਕੰਮ ਆ ਵੱਡੇ ਬਾਈ ਦਾ ਬਾਈ ਜੀ।
ਹਾਂਜੀ, ਰੀਅਲ ਅੱਜ ਤਾਂ ਉੱਥੇ ਪਲਾਟਾਂ ਦੇ ਨਾਲ ਸਕੂਟੀਆਂ ਫ੍ਰੀ ਦਿੱਤੀਆਂ ਨੇ ਆਫਰ।
ਤੇ ਦੱਸੋ ਮਾੜਾ ਰੀਅਲ ਏਸਟੇਟ ਕੀ ਆ? ਠੀਕ ਹੈ ਬਾਈ।
ਹਾਂਜੀ
ਬਾਈ ਦਾ ਪਲਾਟ ਖਰੀਦੋ ਬਾਈ ਤੇ ਸਕੂਟੀ ਨਾਲ ਫ੍ਰੀ ਲੈ ਜਾਓ ਬਾਈ ਇਹਦੀ।
ਬਾਈ ਜੀ, ਬਿਲਕੁਲ।
ਠੀਕ ਹੈ ਬਾਈ। ਤੇ ਰੀਅਲ ਏਸਟੇਟ ਦਾ ਕੰਮ ਹੁੰਦਾ ਕੀ ਹੈ ਮਾੜਾ ਬਾਈ ਉਹ ਦੱਸ ਦਿਓ, ਤੇ ਨਹੀਂ ਪਤਾ ਹੋਣਾ।
ਇਹ ਬਾਈ ਜਿਵੇਂ ਪ੍ਰਾਪਰਟੀ ਦਾ ਕੰਮ ਕਹਿ ਦਈਏ। ਹਾਂਜੀ, ਜ਼ਮੀਨ ਦਾ ਵੀ ਲਾ ਲਓ, ਜਾਣੀ ਕਿ ਵੀ ਕਲੋਨਾਈਜ਼ਰ ਜਿੱਦਾਂ ਆਪਾਂ ਸਾਰੇ ਸਿਸਟਮ ਤੇ ਬਾਈ ਜੀ ਆਪਣਾ ਗਰੁੱਪ ਹੈ ਬਹੁਤ ਵੱਡਾ ਪੰਜਾਬ ਦੇ ਵਿੱਚ।
ਜ਼ਮੀਨਾਂ ਦਾ ਬਾਈ ਜੀ। ਠੀਕ ਆ।
ਹਾਂਜੀ, ZK team ਚੱਲਦੀ ਹੈ ਇੱਕ ਬਾਈ ਜੀ, ਜਿਵੇਂ ZK motor ਦਾ ਉਵੇਂ ZK team Samana, ਤੁਸੀਂ ਸਰਚ ਵੀ ਕਰਕੇ ਦੇਖ ਸਕਦੇ ਹੋ, ਜੈਲਦਾਰ ਕੋਟਲੀ ਸਰਚ ਕਰ ਲਿਓ ਗੂਗਲ ਤੇ, ਸਭ ਆ ਜਾਊਗਾ।
ਠੀਕ ਹੈ ਬਾਈ ਜੀ, ਠੀਕ ਹੈ। ਤੇ ਜਿਨ੍ਹਾਂ ਨੇ ਬਾਈ, ਠੀਕ ਹੈ ਵੱਡੇ ਬਾਈ। ਠੀਕ ਹੈ ਬਾਈ ਦੀ ਮੈਂ ਆਈਡੀ ਮੈਂਸ਼ਨ ਕਰ ਦਾਂਗੇ ਵੱਡੇ ਬਾਈ ਆਪਾਂ, ਤੇ ਬਾਈ ਨੂੰ ਫੋਲੋ ਕਰਕੇ ਆਇਓ ਜਰੂਰ।
ਹਾਂਜੀ, thank you ਜੀ।
ਧੰਨਵਾਦ ਬਾਈ ਬਹੁਤ ਜ਼ਿਆਦਾ, ਮਿਹਰਬਾਨੀ ਬਾਈ ਜੀ।
ਓਕੇ ਬਾਈ।